ਸਤਨਾਮ ਵਾਹਿਗੁਰੂ ਸਾਹਿਬ ਜੀਓ। ਤੂੰ ਸਭਨੀ ਥਾਈ ਜਿੱਥੈ ਹਉ ਜਾਈ, ਸਾਚਾ ਸਿਰਜਣਹਾਰ ਜੀਓ। ਸਭਨਾ ਕਾ ਦਾਤਾ, ਕਰਮ ਵਿਧਾਤਾ, ਦੁਖ ਵਿਸਾਰਣ ਹਾਰ ਜੀਓ। ਸੋ ਕੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਜੀ। ਸੋਰਠ ਮਹਲਾ ਪੰਜਵਾਂ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜੈ ਜਾਈਐ ਤਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਹਰ ਗੁਣ ਗਾਵੋ ਸਦਾ ਸੁਭਾਈ, ਮਨ ਚਿੰਦੇ ਸਗਲੇ ਫਲ ਪਾਵੋ। ਜੀ ਕੈ ਸੰਗ ਸਹਾਈ। ਰਹਾਉ। ਨਾਰਾਇਣ ਪ੍ਰਾਣ ਆਧਾਰਾ, ਹਮ ਸੰਤ ਜਨਾ ਰੇ ਨਾਰਾ। ਪਤਿਤ ਪੁਨੀਤ ਕਰ ਲੀਨੇ, ਕਰ ਕਿਰਪਾ ਹਰ ਜਸ ਦੀਨੇ। ਪਾਰ ਬ੍ਰਹਮ ਕਰੇ ਪ੍ਰਤਿਪਾਲਾ, ਸਦ ਜੀ ਸੰਗ ਰਖਵਾਲਾ।
ਹਰ ਦਿਨ ਰੈਣ ਕੀਰਤਨ ਗਾਈਐ, ਬੌੜ ਨਾ ਜੋਨੀ ਪਾਈਐ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨੀ ਜਾਤਾ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸ਼ਰਣੀ ਪਾਇਆ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸ਼ਰਣੀ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜਿੰਨੇ ਵੀ ਜੀਵ ਗੁਰੂ ਚਰਨਾਂ ਵਿੱਚ ਪ੍ਰੇਮ ਭਾਵਨਾ ਦੇ ਨਾਲ ਬੈਠ ਕੇ ਗੁਰੂ ਦੀ ਬਾਣੀ ਦਾ ਆਨੰਦ ਲੈ ਰਹੇ ਹੋ, ਬਹੁਤ ਉੱਤਮ ਕਰਮ ਨੇ, ਬਹੁਤ ਚੰਗੇ ਭਾਗ ਨੇ। ਗੁਰੂ ਮਹਾਰਾਜ ਜੀ ਪਾਵਨ ਦੇ ਅੱਜ ਦੇ ਪਾਵਨ ਹੁਕਮ ਵਿੱਚ ਸਾਨੂੰ ਇਹੀ ਉਪਦੇਸ਼ ਬਖਸ਼ਦੇ ਨੇ, ਹਰ ਗੁਣ ਗਾਵੋ ਸਦਾ ਸੁਭਾਈ। ਕੀ ਹੋਏਗਾ? ਮਹਾਰਾਜ ਕਹਿੰਦੇ ਭਾਈ ਸਦਾ, ਇੱਕ ਜਾਂ ਦੋ ਦਿਨ ਨਹੀਂ। ਗੁਰੂ ਪਾਤਸ਼ਾਹ ਪਾਵਨ ਬਾਣੀ ਵਿੱਚ ਸਾਨੂੰ ਕੁਝ ਉਦਾਹਰਨਾਂ ਦੇ ਕੇ ਦੱਸਦੇ ਨੇ ਕਿ ਉਸ ਪਰਮੇਸ਼ਰ ਦੇ ਨਾਲ ਪਿਆਰ ਕਿੱਦਾਂ ਕਰਨਾ ਹੈ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੇ ਜਲ ਦੁੱਧ ਹੋਏ। ਕਹਿੰਦੇ ਪਰਮੇਸ਼ਰ ਦੇ ਨਾਲ ਇਸ ਤਰ੍ਹਾਂ ਪਿਆਰ ਕਰ ਜਿਵੇਂ ਦੁੱਧ ਦਾ ਤੇ ਜਲ ਦਾ ਪਿਆਰ ਹੈ। ਜੇ ਪਰਮੇਸ਼ਰ ਨਾਲ ਪਿਆਰ ਕਰਨਾ ਹੈ, ਐਦਾਂ ਪਿਆਰ ਕਰ ਜਿਵੇਂ ਸਾਗਰ ਦੇ ਨਾਲ ਮੱਛੀ ਦਾ ਪਿਆਰ ਹੈ। ਕਿੰਨਾ ਗੁਰੂ ਮਹਾਰਾਜ ਨੇ ਪਾਵਨ ਬਾਣੀ ਦੇ ਵਿੱਚ ਸਾਨੂੰ ਉਪਦੇਸ਼ ਬਖਸ਼ਿਆ ਹੈ। ਕਹਿੰਦੇ ਵੇਖੋ, ਇੱਕ ਮੱਛੀ ਹੈ, ਉਹ ਪਾਣੀ ਤੋਂ ਬਿਨਾਂ ਇੱਕ ਪਲ ਵੀ ਨਹੀਂ ਰਹਿ ਸਕਦੀ। ਦੁੱਧ ਦਾ ਤੇ ਪਾਣੀ ਦਾ ਕਿੰਨਾ ਪ੍ਰੇਮ ਹੈ। ਆਪਾਂ ਦੁੱਧ ਨੂੰ ਅੱਗ ਤੇ ਧਰਦੇ ਹਾਂ, ਜਦੋਂ ਅੱਗ ਵਾਲਦੇ ਹਾਂ, ਉਬਾਲਦੇ ਹਾਂ, ਪਾਣੀ ਆਖਦਾ, ਮਿੱਤਰਾ ਚਿੰਤਾ ਨਾ ਕਰ, ਜਿੰਨੀ ਦੇਰ ਤੇਰੇ ਵਿੱਚ ਮੈਂ ਬੈਠਾ, ਪਹਿਲਾਂ ਮੈਂ ਸੜਾਂਗਾ, ਤੈਨੂੰ ਆਂਚ ਨਹੀਂ ਆਉਣ ਦਾਂਗਾ। ਆਵਟਣ ਆਪੇ ਖਪੈ, ਦੁੱਧ ਕੋ ਖਪਣ ਨਾ ਦੇ।
ਔਰ ਫਿਰ ਦੁੱਧ ਕਹਿੰਦਾ ਵੀ ਮਿੱਤਰਾ, ਜੇ ਤੈਨੂੰ ਸੇਕ ਲੱਗਦਾ, ਚਿੰਤਾ ਨਾ ਕਰ, ਮੈਂ ਉਬਾਲਾ ਦੇ ਕੇ ਅੱਗ ਹੀ ਬੁਝਾ ਦਿੰਦਾ। ਪਰ ਜੇ ਕਿਤੇ ਪਾਣੀ ਦੁੱਧ ਦੇ ਵਿੱਚ ਸ਼ਾਮਲ ਹੋ ਜਾਏ ਨਾ, ਫਿਰ ਆਪਾਂ ਪਹਿਚਾਣ ਨਹੀਂ ਸਕਦੇ, ਉਹ ਪਾਣੀ ਵੀ ਦੁੱਧ ਦਾ ਸਰੂਪ ਬਣ ਜਾਂਦਾ ਹੈ। ਇਸੇ ਤਰ੍ਹਾਂ ਮਨ ਵਿੱਚ ਹੰਕਾਰ ਨਾ ਹੋਵੇ। ਮਹਾਰਾਜ ਦੀ ਪਾਵਨ ਬਾਣੀ ਸਾਨੂੰ ਇਹ ਦੱਸਦੀ ਹੈ, ਗੁਰੂ ਸਾਹਿਬ ਕਹਿੰਦੇ ਮੱਛੀ ਦਾ ਸਾਗਰ ਨਾਲ ਪਿਆਰ ਹੈ। ਜੇ ਕਿਤੇ ਮੱਛੀ ਰੁੱਸ ਰੁੱਸ ਜਾਵੇ ਕਿ ਜਾਂ ਮੈਂ ਨਹੀਂ ਤੇਰੇ ਵਿੱਚ ਆਉਣਾ, ਤਾਂ ਸਾਗਰ ਦਾ ਕੀ ਘਟੇਗਾ? ਸਾਗਰ ਦਾ ਕੁਝ ਘਟਦਾ ਹੈ? ਕੁਝ ਨਹੀਂ ਘਟਦਾ। ਮੱਛੀ ਅਗਰ ਸਾਗਰ ਦੇ ਨਾਲ ਰੁੱਸਦੀ ਹੈ, ਨੁਕਸਾਨ ਮੱਛੀ ਦਾ ਹੋਣਾ ਹੈ, ਸਾਗਰ ਦਾ ਨਹੀਂ। ਤੜਪ ਤੜਪ ਕੇ ਮਰ ਜਾਏਗੀ। ਬਸ ਇਸ ਤਰ੍ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਹਰ ਰੋਜ਼, ਐਸਾ ਨਹੀਂ ਕਿ ਆਪਾਂ ਸੰਗਰਾਂਦ ਵਾਲੇ ਦਿਨ ਜਾਂ ਵੀਰਵਾਰ ਵੀਰਵਾਰ ਦੇ ਦਿਨ ਜਾਂ ਐਤਵਾਰ ਦੇ ਦਿਨ ਗੁਰਦੁਆਰੇ ਜਾਣਾ, ਨਹੀਂ। ਮਹਾਰਾਜ ਕਹਿੰਦੇ ਨੇ, ਬਖਸ਼ਿਸ਼ ਕਰਦੇ ਨੇ, ਹਰ ਗੁਣ ਗਾਵੋ ਸਦਾ ਸੁਭਾਈ। ਸਦਾ ਗਾਉਣੇ ਨੇ ਪਰਮੇਸ਼ਰ ਦੇ ਗੁਣ, ਪਰਮੇਸ਼ਰ ਦੀ ਬਾਣੀ ਸਦਾ ਪੜ੍ਹਨੀ ਹੈ, ਹਰ ਰੋਜ਼ ਪੜ੍ਹਨੀ ਹੈ। ਉਹਦੇ ਨਾਲ ਹੋਏਗਾ ਕਿ ਮਨ ਚਿੰਦੇ ਸਗਲੇ ਫਲ ਪਾਵੋ, ਜੋ ਤੁਹਾਡੇ ਮਨ ਦੀ ਇੱਛਾ ਹੈ ਨਾ। ਦੇਖੋ, ਇਹਦੇ 'ਚ ਕੋਈ ਬੰਦਾ ਕਿਸੇ ਨੂੰ ਕੋਈ ਝੂਠ ਨਹੀਂ ਕਹਿ ਰਿਹਾ। ਇਹ ਗੁਰੂ ਪੰਚਮ ਪਾਤਸ਼ਾਹ ਜੀ ਦੀ ਪਾਵਨ ਬਾਣੀ ਹੈ। ਮਹਾਰਾਜ ਜੀ ਆਪ ਸਾਖੀ ਹੋ ਕੇ ਕਹਿ ਰਹੇ ਨੇ, ਕਹਿੰਦੇ ਜੋ ਤੇਰੇ ਮਨ ਦੀ ਇੱਛਾ ਹੈ, ਮਨ ਚਿੰਦੇ ਸਗਲੇ ਫਲ ਪਾਵੋ, ਸਾਰੇ ਫਲ ਤੈਨੂੰ ਮਿਲ ਜਾਣਗੇ। ਜੋ ਤੇਰਾ ਮਨ ਚਾਹੁੰਦਾ ਹੈ, ਉਹ ਤੈਨੂੰ ਪ੍ਰਾਪਤੀ ਹੋ ਜਾਏਗੀ। ਇੱਥੇ ਹੀ ਬਸ ਨਹੀਂ, ਜੀ ਕੈ ਸੰਗ ਸਹਾਈ, ਤੇਰੇ ਮਨ ਦੀਆਂ ਇੱਛਾ ਵੀ ਪੂਰੀਆਂ ਹੋਣਗੀਆਂ ਤੇ ਤੇਰੀ ਜੀਵ ਆਤਮਾ ਦੀ ਸਹਾਇਤਾ ਵੀ ਪਰਮੇਸ਼ਰ ਸਦਾ ਕਰੇਗਾ, ਸਦਾ। ਜੇ ਤੂੰ ਹਰ ਰੋਜ਼ ਗੁਰੂ ਨਾਲ ਜੁੜੇਗਾ ਨਾ, ਹਰ ਰੋਜ਼ ਚੇਤਾ ਰੱਖੀ, ਫਿਰ ਮਹਾਰਾਜ ਕਹਿੰਦੇ ਤੇਰੇ ਸਰੀਰ ਦੀ ਪਾਲਣਾ ਕਰਦੇ ਕਰਦੇ, ਤੇਰੇ ਮਨ ਦੀਆਂ ਇੱਛਾ ਪੂਰੀਆਂ ਕਰਦੇ ਕਰਦੇ, ਉਹ ਅਕਾਲ ਪੁਰਖ ਵਾਹਿਗੁਰੂ ਤੇਰੇ ਜੀ ਦੀ ਵੀ ਸਹਾਇਤਾ ਕਰੇਗਾ, ਤੇਰੀ ਆਤਮਾ ਦੀ ਵੀ ਸਹਾਇਤਾ ਕਰੇਗਾ। ਉਹਨੂੰ ਜਮਦੂਤਾਂ ਦੇ ਵੱਸ ਨਹੀਂ ਪੈਣ ਦੇਗਾ। ਪਰ ਇਹਦੇ ਨਾਲ ਕਰਨਾ ਕੀ ਪਏਗਾ? ਗੁਰ ਪੂਰੈ ਚਰਨੀ ਲਾਇਆ। ਇੱਥੇ ਥੋੜਾ ਜਿਹਾ ਭੁਲੇਖਾ ਪੈ ਜਾਂਦਾ ਹੈ। ਹਰ ਇੱਕ ਬੰਦਾ ਸੋਚਦਾ ਹੈ ਕਿ ਮੈਨੂੰ ਗੁਰੂ ਨੇ ਆਪਣੇ ਚਰਨਾਂ ਨਾਲ ਜੋੜ ਲਿਆ।
ਫਿਰ ਤਾਂ ਆਪਾਂ ਜਿੰਨੇ ਮਰਜ਼ੀ ਪਾਪ ਕਰੀ ਜਾਈਏ, ਗੁਰੂ ਬਾਂਹ ਫੜ ਕੇ ਸਾਨੂੰ ਚਰਨਾਂ ਨਾਲ ਜੋੜ ਦੇਗਾ। ਨਹੀਂ, ਪਹਿਲ ਤੁਹਾਨੂੰ, ਪਹਿਲ ਸਾਨੂੰ ਕਰਨੀ ਪੈਣੀ ਹੈ। ਅਸੀਂ ਮਨ ਕਰਕੇ ਆਪਣੇ ਮਨ ਨੂੰ ਗੁਰੂ ਜੀ ਦੇ ਚਰਨਾਂ ਨਾਲ ਲਾ ਦਈਏ। ਗੁਰ ਪੂਰੈ ਚਰਨੀ ਲਾਇਆ। ਜਦੋਂ ਆਪਣਾ ਮਨ ਅਸੀਂ ਪੂਰੇ ਗੁਰੂ ਦੇ ਚਰਨਾਂ ਨਾਲ ਲਾ ਦਿੱਤਾ, ਅਸੀਂ ਪਹਿਲ ਕੀਤੀ, ਗੁਰੂ ਦੇ ਵੱਲ ਗਏ, ਗੁਰੂ ਦੇ ਚਰਨਾਂ ਵਿੱਚ ਆਪਣਾ ਮਨ ਜੋੜਿਆ, ਫਿਰ ਕੀ ਹੋਏਗਾ? ਜਦੋਂ ਤੂੰ ਆਪਣਾ ਮਨ ਗੁਰੂ ਚਰਨਾਂ ਵਿੱਚ ਜੋੜ ਦੇਗਾ ਬੇਟਾ, ਮਹਾਰਾਜ ਕਹਿੰਦੇ ਤੂੰ ਜਿੱਥੇ ਵੀ ਕਿਰਤ ਕਰਦਾ ਹੋਵੇਗਾ ਨਾ, ਜਿੱਥੇ ਕਿਤੇ ਵੀ ਕੰਮ ਕਰਦਾ ਹੋਵੇਗਾ, ਹਰ ਸੰਗ ਸਹਾਈ ਪਾਇਆ, ਉੱਥੇ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸਦਾ ਆਪਣੇ ਅੰਗ ਸੰਗ ਪਾਏਗਾ, ਸਦਾ ਵਾਹਿਗੁਰੂ ਤੇਰੇ ਨਾਲ ਰਹੇਗਾ। ਜਹ ਜਾਈਐ ਤਹਾਂ ਸੁਹੇਲੇ, ਤੂੰ ਜਿੱਥੇ ਵੀ ਜਾਵੇਂ ਉੱਥੇ ਹੀ ਸੁੱਖ ਮਿਲਣਗੇ। ਕਰ ਕਿਰਪਾ ਪ੍ਰਭ ਮੇਲੇ, ਕਿਉਂਕਿ ਗੁਰੂ ਦੀ ਕਿਰਪਾ ਦੇ ਨਾਲ ਪ੍ਰਭੂ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਹੈ। ਸੱਚੇ ਗੁਰੂ ਦੀ। ਸੱਚਾ ਗੁਰੂ ਸ਼ਬਦ ਗੁਰੂ ਹੈ, ਕਿਉਂਕਿ ਬਾਹੋ ਬਾਹੋ ਬਾਣੀ ਨਿਰੰਕਾਰ ਹੈ। ਜਿਹੜੀ ਬਾਣੀ ਹੈ, ਬਾਣੀ ਨਿਰੰਕਾਰ ਦਾ ਸਰੂਪ ਹੈ। ਜਿਹੜਾ ਮਨੁੱਖ ਨਿਰੰਕਾਰ ਸਰੂਪ ਬਾਣੀ ਨਾਲ ਜੁੜ ਜਾਂਦਾ ਹੈ, ਮਹਾਰਾਜ ਕਹਿੰਦੇ ਫਿਰ ਤੂੰ ਜਿੱਥੇ ਵੀ ਜਾਏਗਾ ਨਾ, ਦੇਖੋ ਆਪਾਂ ਕਹਿੰਦੇ ਚਾਤਰ ਦਿਸ਼ਾ ਕੀਨੋ ਬਲ ਆਪਣਾ ਸਿਰ ਉੱਪਰ ਕਰ ਧਾਰਿਓ। ਚਾਰ ਦਿਸ਼ਾ ਨੇ, ਉੱਤਰ, ਦੱਖਣ, ਪੂਰਬ, ਪੱਛਮ। ਮਹਾਰਾਜ ਕਹਿੰਦੇ ਕਿਸੇ ਮੰਦਰ ਜਾਂ ਮਸਜਿਦ ਜਾਂ ਗੁਰਦੁਆਰੇ ਦੀ ਗੱਲ ਨਹੀਂ। ਗੁਰੂ ਸਾਹਿਬ ਕਹਿੰਦੇ ਤੂੰ ਜਿੱਥੇ ਵੀ ਕਿਰਤ ਕਰਦਾ ਹੋਏਗਾ ਨਾ, ਚਾਰੇ ਦਿਸ਼ਾਵਾਂ ਦੇ ਵਿੱਚ, ਜਿੱਥੇ ਵੀ ਦੇਸ਼ ਪ੍ਰਦੇਸ਼ ਵਿੱਚ, ਅਮਰੀਕਾ, ਕੈਨੇਡਾ, ਜਿੱਥੇ ਮਰਜ਼ੀ ਹੋਵੇ, ਪਰ ਜੇ ਤੇਰੇ ਤੇਰਾ ਚਿੱਤ ਗੁਰੂ ਨਾਲ ਜੁੜਿਆ ਹੋਏਗਾ, ਫਿਰ ਮਹਾਰਾਜ ਬਖਸ਼ਿਸ਼ ਕਰਦੇ ਨੇ, ਜਿੱਥੇ ਕਿਤੇ ਵੀ ਤੂੰ ਜੁੜਿਆ ਰਹੇਗਾ, ਕਰ ਕਿਰਪਾ ਪ੍ਰਭ ਮੇਲੇ, ਉਹ ਤੈਨੂੰ ਆਪਣੇ ਚਰਨਾਂ ਨਾਲ ਜੋੜ ਕੇ ਪਰਮੇਸ਼ਰ ਨਾਲ ਜੋੜ ਦੇਗਾ। ਜੇ ਤੂੰ ਆਪਣਾ ਮਨ ਗੁਰੂ ਚਰਨਾਂ ਨਾਲ ਜੋੜ ਰੱਖੇਗਾ ਤਾਂ ਗੁਰੂ ਨੇ ਕਿਰਪਾ ਕਰ ਦੇਣੀ ਹੈ, ਤੈਨੂੰ ਪਰਮੇਸ਼ਰ ਨਾਲ ਜੋੜ ਦੇਣਾ ਹੈ, ਤੈਨੂੰ ਆਪਣਾ ਅਸਲਾ ਦੱਸ ਦੇਣਾ ਹੈ ਕਿ ਤੂੰ ਆਮ ਨਹੀਂ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੂੰ ਤਾਂ ਜੋਤ ਸਰੂਪ ਹੈ, ਤੂੰ ਪਰਮੇਸ਼ਰ ਦੀ ਅੰਸ਼ ਹੈ। ਕਹੋ ਕਬੀਰ, ਕਹੋ ਕਬੀਰ ਤੁਮ ਰਾਮ ਕੀ ਅੰਸ਼। ਰਾਮ ਪਰਮੇਸ਼ਰ ਦੀ, ਪਰਮੇਸ਼ਰ ਦੀ ਅੰਸ਼। ਨਾਰਾਇਣ ਪ੍ਰਾਣ ਆਧਾਰਾ, ਉਹ ਨਾਰਾਇਣ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਸਾਡੇ ਪ੍ਰਾਣਾਂ ਦਾ ਆਸਰਾ ਹੈ, ਸਾਡੇ ਪ੍ਰਾਣਾਂ ਦਾ ਆਧਾਰ ਹੈ। ਹਮ ਸੰਤ ਜਨਾਰੇ ਨਾਰਾ।
ਇਹ ਕਿੱਥੋਂ ਪ੍ਰਾਪਤ ਹੁੰਦਾ ਹੈ? ਭਾਵ ਸੰਤ ਤੋਂ ਭਾਵ ਜਿਹੜੇ ਤੁਸੀਂ ਬੈਠੇ ਹੋ ਨਾ, ਇੱਥੇ ਕਿਸੇ ਵੱਖਰੇ ਲਿਬਾਸ ਨੂੰ ਸੰਤ ਨਹੀਂ ਕਿਹਾ। ਜਿਹੜਾ ਰੋਜ਼ ਮਨ ਕਰਕੇ ਗੁਰੂ ਚਰਨਾਂ ਵਿੱਚ ਜੁੜਦਾ ਨਾ, ਆ ਗੁਰੂ ਕੀ ਸੰਗਤ ਨੂੰ ਮਹਾਰਾਜ ਨੇ ਸੰਤ ਕਿਹਾ, ਗੁਰੂ ਕੀ ਸੰਗਤ ਨੂੰ। ਫਿਰ ਜਿਹੜਾ ਸੰਤ ਵਿੱਚ ਸੰਗਤ ਵਿੱਚ ਜੁੜ ਜਾਂਦਾ ਹੈ, ਜਿਹੜਾ ਸੰਤਾਂ ਦੀ ਰੇਣ, ਸੰਤ ਜਨਾ ਰੇ ਲਾਰਾ, ਜਿਹੜਾ ਸੰਤ ਜਨਾ ਪਰਮੇਸ਼ਰ ਦੇ ਪਿਆਰਿਆਂ ਦੇ ਚਰਨਾਂ ਦੀ ਧੂੜ ਬਣ ਜਾਂਦਾ ਹੈ। ਪਤਿਤ ਪੁਨੀਤ ਕਰ ਲੀਨੇ, ਇਹ ਐਵੇਂ ਨਹੀਂ ਜੋੜੇ ਝਾੜਦੇ ਆਪਾਂ, ਕਿਉਂਕਿ ਸਾਡੇ ਗੁਰੂ ਸਾਹਿਬ ਨੇ ਐਡੀ ਕਿਰਪਾ ਕੀਤੀ। ਸਮੇਂ ਦੇ ਜਿਹੜੇ ਜਾਤ ਅਭਿਮਾਨੀ ਸਨ, ਜਿਹੜੇ ਧਰਮ ਦੇ ਠੇਕੇਦਾਰ ਸਨ, ਉਹਨਾਂ ਨੇ ਮਨੁੱਖਤਾ ਨੂੰ ਚਾਰ ਹਿੱਸਿਆਂ ਵਿੱਚ ਵੰਡ ਦਿੱਤਾ ਸੀ, ਖੱਤਰੀ, ਬ੍ਰਾਹਮਣ, ਸੂਦ, ਵੈਸ। ਪਰ ਗੁਰੂ ਨਾਨਕ ਨੇ ਕੀ ਕਿਰਪਾ ਕੀਤੀ? ਸਾਰਿਆਂ ਨੂੰ ਇੱਕ ਸਿੱਖ ਦੇ ਵਿੱਚ ਇਕੱਠਾ ਕਰ ਦਿੱਤਾ। ਗੁਰੂ ਨਾਨਕ ਪਾਤਸ਼ਾਹ ਜੀ ਪਾਵਨ ਬਾਣੀ ਵਿੱਚ ਵੀ ਕਹਿ ਰਹੇ ਨੇ, ਭਾਈ ਗੁਰਦਾਸ ਜੀ ਨੇ ਉਤਾਰਾ ਕੀਤਾ ਹੈ, ਚਾਰ ਵਰਣ ਇੱਕ ਵਰਨ ਕਰਾਇਆ, ਚਾਰੇ ਵਰਣਾਂ ਨੂੰ ਇੱਕ ਥਾਂ ਇਕੱਠਾ ਕਰ ਦਿੱਤਾ ਗੁਰੂ ਨਾਨਕ ਪਾਤਸ਼ਾਹ। ਮਹਾਰਾਜ ਕਹਿੰਦੇ ਮੇਰਾ ਸਿੱਖ ਜਦੋਂ ਅੰਮ੍ਰਿਤ ਵੇਲੇ ਦੀ ਸੰਭਾਲ ਕਰਦਾ ਹੋਇਆ ਗੁਟਕਾ ਫੜ ਕੇ ਗੁਰੂ ਦੀ ਬਾਣੀ ਪੜ੍ਹੇਗਾ, ਨਾਮ ਜਪੇਗਾ, ਮਾਲਾ ਜਪੇਗਾ, ਮੇਰੇ ਸਿੱਖ ਵਰਗਾ ਦੁਨੀਆ ਤੇ ਕੋਈ ਪੰਡਤ ਨਹੀਂ ਹੋਏਗਾ। ਸਭ ਤੋਂ ਉੱਚ ਕੋਟੀ ਦਾ ਪੰਡਤ ਮੇਰਾ ਸਿੱਖ ਹੋਏਗਾ। ਜਦੋਂ ਮੇਰਾ ਸਿੱਖ ਹੱਥ ਦੇ ਵਿੱਚ ਤੇਗ ਫੜ ਕੇ ਕਿਰਪਾਨ, ਕਿਰਪਾਨ ਤੋਂ ਭਾਵ ਹੈ ਕਿਰਪਾ ਜਮਾ ਆਨ, ਕਿਰਪਾ ਕਰਦੀ ਹੈ ਕਿਰਪਾਨ, ਆਨ ਤੋਂ ਭਾਵ ਹੈ ਸਾਡੀ ਇੱਜ਼ਤ ਆਬਰੂ ਦੀ ਰਾਖੀ ਕਰਦੀ ਹੈ। ਆ ਜਿਹੜੀ ਸਾਡੇ ਗਾਤਰੇ ਕਿਰਪਾਨ ਪਾਈ ਹੈ ਨਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ, ਕਿਉਂਕਿ ਗੁਰੂ ਕਲਗੀਧਰ ਪਾਤਸ਼ਾਹ, ਦੇਖੋ ਵੀਰੋ, ਕਈ ਵਾਰ ਮਨ ਵਿੱਚ ਆਪਾਂ ਨੂੰ ਗੁੱਸਾ ਆ ਜਾਂਦਾ ਵੀ ਸ਼ਾਇਦ ਸਾਡੇ ਵਾਸਤੇ ਗੱਲਾਂ ਕਹੀਆਂ ਜਾਂਦੀਆਂ ਨੇ। ਨਹੀਂ, ਇਹ ਕਿਸੇ ਵਾਸਤੇ ਨਹੀਂ, ਇਹ ਤਾਂ ਗੁਰੂ ਦਾ ਇੱਕ ਹੁਕਮ ਹੈ। ਗੁਰੂ ਕਲਗੀਧਰ ਪਾਤਸ਼ਾਹ ਜੀ ਆਪ ਕਹਿ ਰਹੇ ਨੇ, ਇਹ ਹੈ ਮੋਰ ਆਗਿਆ ਸੁਣੋ ਹੇ ਪਿਆਰੇ, ਉਹ ਪਿਆਰਿਓ ਮੇਰਾ ਮੇਰੀ ਆਗਿਆ, ਮੇਰਾ ਹੁਕਮ ਸੁਣੋ। ਇਹ ਹੈ ਮੋਰ ਆਗਿਆ ਸੁਣੋ ਹੇ ਪਿਆਰੇ, ਬਿਨਾਂ ਸ਼ਸਤਰ ਕੇਸੰ ਤੇ ਹੋ ਨਾ ਦਿਦਾਰੇ। ਸ਼ਸਤਰ ਤੇ ਕੇਸਾਂ ਤੋਂ ਬਿਨਾਂ ਮੇਰੇ ਦੀਦਾਰ ਨਹੀਂ ਹੋ ਸਕਦੇ। ਬਿਨਾਂ ਸ਼ਸਤਰ ਕੇਸੰ ਨਰੰ ਭੇਡ ਜਾਣੋ, ਕਹਿ ਕਾਨ ਤਾਕੋ ਕਿਤੈ ਲੈ ਸਿਧਾਨੋ। ਮਹਾਰਾਜ ਕਹਿੰਦੇ ਸ਼ਸਤਰ ਅਤੇ ਕੇਸਾਂ ਤੋਂ ਬਿਨਾਂ ਮਨੁੱਖ ਭੇਡ ਦੇ ਸਮਾਨ ਹੈ। ਜਿਵੇਂ ਭੇਡ ਨੂੰ ਕੰਨ ਤੋਂ ਫੜ ਕੇ ਜਿੱਥੇ ਮਰਜ਼ੀ ਜਾ ਕੇ ਉਹਦੀ ਉੱਨ ਉਤਾਰ ਲਈਏ, ਉਹ ਕੁਝ ਨਹੀਂ ਕਰ ਸਕਦੀ ਵਿਚਾਰੀ। ਪਰ ਜੇ ਕਿਤੇ ਗਾਤਰੇ ਕਿਰਪਾਨ ਪਾਈ ਹੋਵੇ, ਬਾਰਾਂ ਇੰਚ ਦੀ ਵੀ ਪਾਈ ਹੋਵੇ, ਤਾਂ ਦਸ ਬੰਦਿਆਂ ਨੂੰ ਵੀ ਦੇਖ ਕੇ ਡਰ ਲੱਗਦਾ ਵੀ ਪਤਾ ਨਹੀਂ ਕਿਹਦੀ ਵੱਖੀ ਵਿੱਚ ਦੀ ਕੱਢ ਦੇਣੀ ਹੈ। ਇਸ ਕਰਕੇ ਮਹਾਰਾਜ ਨੇ ਕਿਹਾ ਕਿ ਸ਼ਸਤਰ ਸ਼ਸਤਰਧਾਰੀ ਹੋਣਾ ਅਤੀ ਜ਼ਰੂਰੀ ਹੈ।
ਜਿਨ੍ਹਾਂ ਨੇ ਆਪਣੇ ਸਰੀਰ ਤੇ ਕਿਰਪਾਨ ਧਾਰਨ ਕੀਤੀ ਹੈ। ਔਰ ਗੁਰੂ ਸਾਹਿਬ ਇਸੇ ਕਰਕੇ ਬਖਸ਼ਿਸ਼ ਕਰਦੇ ਨੇ, ਜਦੋਂ ਆਪਾਂ ਗੁਰੂ ਦੀ ਸੰਗਤ ਵਿੱਚ ਜੁੜ ਜਾਂਦੇ ਹਾਂ, ਸੰਗਤ ਦੇ ਵਿੱਚੋਂ ਸੰਗਤਾਂ ਦੇ ਚਰਨਾਂ ਦੀ ਧੂੜ ਪ੍ਰਾਪਤ ਹੁੰਦੀ ਹੈ, ਫਿਰ ਮਹਾਰਾਜ ਕਿਰਪਾ ਕਰਦੇ ਨੇ, ਪਤਿਤ ਪੁਨੀਤ ਕਰ ਦੀਨੇ ਇਸ ਸੰਗਤ ਦੀ ਧੂੜੀ ਦੇ ਵਿੱਚ, ਕਿਉਂਕਿ ਗੁਰੂ ਸਾਹਿਬ ਕਹਿੰਦੇ ਨੇ ਮੇਰੇ ਸਿੱਖ ਦੇ ਵਿੱਚ ਇਹ ਚਾਰ ਗੁਣ ਨੇ। ਪਹਿਲਾਂ ਬਾਣੀ ਪੜ੍ਹੇਗਾ, ਸਭ ਤੋਂ ਉੱਚ ਕੋਟੀ ਦਾ ਪੰਡਤ, ਹੱਥ ਵਿੱਚ ਸ਼ਸਤਰ ਫੜੇਗਾ, ਕਿਰਪਾਨ ਫੜੇਗਾ, ਮਜ਼ਲੂਮਾਂ ਦੀ ਰਾਖੀ ਕਰੇਗਾ, ਇੱਜ਼ਤ ਆਬਰੂ ਦੀ ਰਾਖੀ ਕਰੇਗਾ, ਇਹਦੇ ਵਰਗਾ ਖੱਤਰੀ ਕੋਈ ਨਹੀਂ। ਤੀਜਾ ਵੈਸ ਸੂਦਰ, ਜਿਹੜਾ ਖੇਤਾਂ ਦੇ ਵਿੱਚ ਕਿਰਤ ਕਮਾਈ ਕਰਕੇ, ਕਿਰਤ ਬਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੇ। ਤੁਸੀਂ ਹੱਥੋਂ ਦਾਨ ਤਾਂ ਬਹੁਤ ਦਿੰਦੇ ਹੋ, ਬੜਾ ਦਾਨ ਦਿੰਦੇ ਤੁਸੀਂ, ਬੜੀ ਕਿਰਪਾ ਹੈ ਗੁਰੂ ਦੀ। ਸ਼ਾਇਦ ਸਿੱਖਾਂ ਨੂੰ ਇਹ ਦਾਨ ਹੀ ਬਚਾਈ ਜਾ ਰਿਹਾ ਹੈ ਜਿਹੜਾ ਆਪਾਂ ਗੁਰੂ ਦੇ ਚਰਨਾਂ ਵਿੱਚ ਭੇਟ ਕਰਦੇ ਹਾਂ। ਮਹਾਰਾਜ ਕਹਿੰਦੇ ਬਸ ਜਦੋਂ ਮੇਰਾ ਸਿੱਖ ਆਪਣੇ ਦਸਾਂ ਨੌਂ ਦੀ ਕਿਰਤ ਕਮਾਈ ਕਰਕੇ ਉਹਦੇ ਵਿੱਚੋਂ ਦਸਵੰਧ ਕੱਢ ਕੇ ਦੂਜਿਆਂ ਲਈ ਲੰਗਰ ਲਾਉਂਦਾ ਹੈ, ਦੂਜਿਆਂ ਦੀ ਮਦਦ ਕਰਦਾ ਹੈ, ਇਹਦੇ ਵਰਗਾ ਸੂਦਰ ਕੋਈ ਨਹੀਂ। ਵੈਸ ਜਦੋਂ ਮੇਰਾ ਸਿੱਖ ਗੁਰੂ ਕੀ ਸੰਗਤ ਦੇ ਜੋੜੇ ਸਾਫ਼ ਕਰਦਾ ਹੈ, ਬੜੇ ਪਿਆਰ ਨਾਲ ਜੋੜੇ ਸਾਫ਼ ਕਰਦਾ ਹੈ, ਝਾੜੂ ਦੀ ਸੇਵਾ ਕਰਦਾ ਹੈ, ਗੁਰੂ ਘਰ ਦੀਆਂ ਲੈਟਰੀਨਾਂ ਦੀ ਸੇਵਾ ਕਰਦਾ ਹੈ, ਪੋਚਾ ਮਾਰਦਾ ਹੈ, ਇਹਦੇ ਵਰਗਾ ਵੈਸ ਕੋਈ ਨਹੀਂ। ਮੇਰੇ ਸਿੱਖ ਦੇ ਵਿੱਚ ਚਾਰੇ ਗੁਣ ਹੋਣਗੇ, ਉਹਨੂੰ ਜਦੋਂ ਜ਼ਰੂਰਤ ਪਏਗੀ ਉਹੀ ਬਣ ਜਾਏਗਾ। ਜਦੋਂ ਸੇਵਾ ਦੀ ਜ਼ਰੂਰਤ ਬਣੇਗੀ ਉਹ ਸੂਦਰ ਬਣ ਜਾਏਗਾ। ਜਦੋਂ ਝਾੜੂ ਪੋਚੇ ਦੀ ਜ਼ਰੂਰਤ ਪੈਂਦੀ ਹੈ ਉਹ ਵੈਸ ਬਣ ਜਾਂਦਾ ਹੈ। ਜਦੋਂ ਅੰਮ੍ਰਿਤ ਵੇਲੇ ਜਾ ਕੇ ਗੁਰੂ ਚਰਨਾਂ ਵਿੱਚ ਚਿੱਤ ਜੋੜਦਾ ਹੈ, ਇਹ ਉਦੋਂ ਪੰਡਤ ਬਣ ਜਾਂਦਾ ਹੈ। ਜਦੋਂ ਕਿਰਪਾਨ ਫੜ ਕੇ ਮਜ਼ਲੂਮਾਂ ਦੀ ਰਾਖੀ ਕਰਦਾ ਹੈ ਤਾਂ ਸਭ ਤੋਂ ਵੱਡਾ ਖੱਤਰੀ ਬਣ ਜਾਂਦਾ ਹੈ। ਚਾਰੇ ਗੁਣ ਗੁਰੂ ਨਾਨਕ ਨੇ ਸਿੱਖ ਦੇ ਵਿੱਚ ਪਾ ਦਿੱਤੇ। ਕਿਉਂ? ਉਹ ਪਤਿਤ ਤੋਂ ਪੁਨੀਤ ਹੋ ਗਿਆ, ਪਵਿੱਤਰ ਹੋ ਗਿਆ, ਉਹ ਪਰਮੇਸ਼ਰ ਦਾ ਰੂਪ ਹੋ ਗਿਆ। ਪਤਿਤ ਪੁਨੀਤ ਕਰ ਲੀਨੇ ਕਰ ਕਿਰਪਾ, ਉਹਨੂੰ ਪਾਪੀ ਨੂੰ ਪਵਿੱਤਰ ਕਰਕੇ ਗੁਰੂ ਕਿਰਪਾ ਕਰਕੇ ਹਰ ਜਸ ਦੀਨੇ, ਹਰੀ ਪਰਮੇਸ਼ਰ ਦਾ ਜਸ ਬਖਸ਼ ਦਿੰਦਾ ਹੈ। ਪਾਰ ਬ੍ਰਹਮ ਕਰੇ ਪ੍ਰਤਪਾਲਾ, ਫਿਰ ਉਹਦੀ ਪ੍ਰਤਪਾਲਣਾ ਪਰਮੇਸ਼ਰ ਆਪ ਕਰਦਾ ਹੈ। ਆਪ ਸਹਾਈ ਹੋਆ ਸੱਚੇ ਕਾ ਸੱਚਾ ਢੋਆ, ਉਹ ਜਿੱਥੇ ਵੀ ਜਾਵੇ ਪਰਮੇਸ਼ਰ ਉਹਦੀ ਸਹਾਇਤਾ ਆਪ ਕਰਦਾ ਹੈ। ਇੱਕ ਬੜੀ ਸੋਹਣੀ ਗਾਥਾ ਹੈ ਭਾਈ ਜੋਗਾ, ਤੁਸੀਂ ਸੁਣਿਆ ਹੋਣਾ, ਬਹੁਤ ਵਾਰੀ ਸੁਣਿਆ ਹੋਣਾ, ਕਿਉਂਕਿ ਆਪਾਂ ਗੁਰੂ ਦੇ ਸਿੱਖਾਂ ਦੀਆਂ ਗੁਰੂ ਦੇ ਇਤਿਹਾਸ ਨੂੰ ਜਿੰਨਾ ਵਿਚਾਰਾਂਗੇ ਓਨੀ ਹੀ ਸਾਨੂੰ ਦੁਬਾਰਾ ਦੁਬਾਰਾ ਸਾਡੇ ਮਨ ਵਿੱਚ ਚੋਟ ਲੱਗਦੀ ਹੈ। ਆਪਾਂ ਕਿਤੇ ਸਾਡੇ ਪ੍ਰਚਾਰ ਦੇ ਵਿੱਚੋਂ ਕੋਈ ਇੱਕ ਪ੍ਰਾਣੀ ਸੁਣ ਕੇ ਗੁਰੂ ਦੇ ਚਰਨਾਂ ਵਿੱਚ ਜੁੜ ਜਾਏ, ਸਮਝ ਲਓ ਆਪਣੀਆਂ ਸੇਵਾ ਕੀਤੀ ਸਫਲ ਹੋ ਜਾਂਦੀ ਹੈ। ਹੁਣ ਭਾਈ ਜੋਗਾ ਛੋਟੀ ਜਿਹੀ ਉਮਰ ਦੇ ਵਿੱਚ ਗੁਰੂ ਜੀ ਦੇ ਚਰਨਾਂ ਵਿੱਚ ਪਹੁੰਚਿਆ, ਬੜੀ ਸੇਵਾ ਕਰ ਰਿਹਾ, ਬੜੀ ਸੇਵਾ ਕਰ ਰਿਹਾ। ਮਹਾਰਾਜ ਨੇ ਪਿਆਰ ਨਾਲ ਪੁੱਛਿਆ, ਭਾਈ ਤੂੰ ਕੌਣ ਹੈ? ਮਹਾਰਾਜ ਜੋਗਾ। ਕਿਹਦੇ ਜੋਗਾ? ਕਹਿੰਦਾ ਜੀ ਗੁਰੂ ਜੋਗਾ। ਮਹਾਰਾਜ ਕਹਿੰਦੇ ਜੇ ਤੂੰ ਗੁਰੂ ਜੋਗਾ ਤਾਂ ਗੁਰੂ ਤੇਰੇ ਜੋਗਾ। ਬਸ ਗੁਰੂ ਜੋਗਾ ਹੋ ਕੇ ਰਹਿ ਗਿਆ। ਨੌਜਵਾਨ ਹੋਇਆ, ਵੱਡਾ ਹੋਇਆ, ਘਰ ਵਿੱਚ ਹੋਰ ਕੋਈ ਨਹੀਂ ਸੀ, ਪੁੱਤਰ ਇਕੱਲਾ ਹੀ ਸੀ। ਮਾਤਾ ਪਿਤਾ ਨੇ ਬੜਾ ਜ਼ੋਰ ਲਾਇਆ, ਪੁੱਤਰ ਤੇਰੀ ਸ਼ਾਦੀ ਕਰ ਦਈਏ, ਫਿਰ ਤੂੰ ਗੁਰੂ ਚਰਨਾਂ ਵਿੱਚ ਆ ਜਾਈਂ, ਪਰ ਮੰਨ ਹੀ ਨਹੀਂ ਰਿਹਾ। ਅੱਜ ਗੁਰੂ ਪਿਆਰਿਆਂ ਨੇ ਮਿਲ ਕੇ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ, ਸਾਡੀ ਅੱਗੇ ਪੀੜ੍ਹੀ ਕਿੱਦਾਂ ਵਧੇਗੀ, ਇਹਨੂੰ ਕਹੋ ਤੁਸੀਂ ਹੁਕਮ ਕਰੋ। ਮਹਾਰਾਜ ਨੇ ਹੁਕਮ ਕੀਤਾ, ਜੋਗਿਆ ਜਾ, ਜਦੋਂ ਤੈਨੂੰ ਯਾਦ ਕਰਾਂਗੇ ਆ ਜਾਈਂ। ਹੁਣ ਗਿਆ, ਜਦੋਂ ਜਾ ਕੇ ਸ਼ਾਦੀ ਹੋ ਰਹੀ ਹੈ, ਕਿਉਂਕਿ ਸਮਾਂ ਬਹੁਤ ਸੀਮਤ ਹੈ, ਸ਼ਾਦੀ ਹੋ ਗਈ, ਹੋ ਰਹੀ ਹੈ, ਅਜੇ ਦੋ ਲਾਵਾਂ ਹੀ ਪੜ੍ਹੀਆਂ ਨੇ, ਸਿੱਖ ਨੇ ਆ ਕੇ ਸੁਨੇਹਾ ਦਿੱਤਾ, ਮਹਾਰਾਜ ਤੈਨੂੰ ਯਾਦ ਕਰ ਰਿਹਾ। ਐਡਾ ਸਿਦਕ, ਇੰਨਾ ਪਿਆਰ ਉੱਥੇ ਛੱਡ ਕੇ ਚੱਲ ਪਿਆ। ਇਹ ਸਿੱਖ ਦਾ ਇੱਕ ਸਦਕ ਹੈ, ਸਿਦਕ ਹੈ, ਪਿਆਰ ਹੈ, ਮੁਹੱਬਤ ਹੈ। ਤੁਰਿਆ ਜਾਂਦਾ ਰਸਤੇ ਦੇ ਵਿੱਚ, ਮਨ ਵਿੱਚ ਹੁਣ ਹੰਕਾਰ ਹੋ ਗਿਆ ਹੈ। ਕੋਈ ਐਸਾ ਸਿੱਖ ਜਿਹੜਾ ਆਪਣਾ ਵਿਆਹ ਵਿੱਚ ਛੱਡ ਕੇ ਚੱਲ ਪਵੇ? ਹਰ ਜੀ ਹੰਕਾਰ ਨਾ ਭਾਵੇ। ਫਿਰ ਮਹਾਰਾਜ ਕਹਿੰਦੇ ਹਰੀ ਪਰਮੇਸ਼ਰ ਨੂੰ ਹੰਕਾਰ ਨਹੀਂ ਚੰਗਾ ਲੱਗਦਾ, ਬਾਕੀ ਸਾਰਾ ਕੁਝ ਪ੍ਰਵਾਨ। ਮਹਾਰਾਜ ਕਹਿੰਦੇ ਮੇਰੇ ਤੱਕ ਆਉਂਦੇ ਆਉਂਦੇ ਇਹਦਾ ਹੰਕਾਰ ਵੀ ਦੂਰ ਕਰਨਾ ਪਏਗਾ। ਰਸਤੇ ਵਿੱਚ ਕੀ ਵੇਖਦਾ, ਇੱਕ ਬੇਸਵਾ ਨੱਚਦੀ ਆਉਂਦੀ ਹੈ, ਸ਼ਾਮਾਂ ਪੈਣ ਵਾਲੀਆਂ ਨੇ। ਸੋਚਦਾ ਮਨ ਅੱਜ ਕਿਉਂ ਨਾ ਇਹ ਵੀ ਆਨੰਦ ਦੇਖ ਲਿਆ ਜਾਏ, ਸਵੇਰੇ ਉੱਠ ਕੇ ਗੁਰੂ ਕੋਲ ਚਲੇ ਜਾਵਾਂਗੇ। ਬੇਸਵਾ ਦੇ ਕੋਠੇ ਵੱਲ ਜਾਂਦਾ ਹੈ ਤਾਂ ਸਾਹਮਣੇ ਨੇੜੇ ਗਿਆ, ਜਦੋਂ ਕੀ ਵੇਖਦਾ, ਕੋਈ ਪਹਿਰੇ ਤੇ ਖੜਾ ਹੈ। ਸੋਚਿਆ ਮਨਾ ਪਹਿਲਾਂ ਪਹਿਰੇਦਾਰ ਨੂੰ ਚਲਾ ਜਾਣ ਦੇ, ਫੇਰ ਚੱਲਾਂਗੇ, ਥੋੜ੍ਹੀ ਦੇਰ ਬਾਅਦ ਚੱਲਾਂਗੇ। ਐਸੇ ਕਰਦੇ ਕਰਦੇ ਤਿੰਨ ਵਾਰ ਗਿਆ। ਚੌਥੀ ਵਾਰ ਜਦੋਂ ਗਿਆ ਉਦੋਂ ਅੰਮ੍ਰਿਤ ਵੇਲਾ ਹੋ ਗਿਆ। ਅੱਗੋਂ ਆਵਾਜ਼ ਦਿੱਤੀ, ਓ ਗੁਰੂ ਦੇ ਪਿਆਰਿਆ, ਇਹ ਤੇਰਾ ਰਸਤਾ ਨਹੀਂ, ਇਹ ਤੇਰਾ ਰਸਤਾ ਪੈਂਦਾ ਨਹੀਂ, ਤੂੰ ਲੱਗਦਾ ਤਾਂ ਕੋਈ ਗੁਰੂ ਦਾ ਪਿਆਰਾ ਹੈ, ਪਰ ਕਿਹੜੇ ਰਸਤੇ ਪੈ ਗਿਆ? ਬਸ ਇੰਨੀ ਗੱਲ ਸੁਣਨ ਦੀ ਦੇਰ ਸੀ, ਅੱਖੀਆਂ ਤੋਂ ਅਗਿਆਨਤਾ ਦਾ ਪਰਦਾ ਉਤਰ ਗਿਆ। ਹੁਣ ਬਾਹੋ ਦਾਹੀ ਦੌੜਿਆ, ਰੋਂਦਾ ਜਾਂਦਾ, ਅੱਖਾਂ ਦੇ ਵਿੱਚ ਬੈਰਾਗ ਦਾ ਜਲ ਹੈ। ਉਹ ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਬਖਸ਼ ਲਿਆ। ਜਦੋਂ ਚਰਨਾਂ ਵਿੱਚ ਗੁਰੂ ਸਾਹਿਬ ਦੇ ਸੀਸ ਰੱਖਿਆ, ਗੁਰੂ ਸਾਹਿਬ ਕੁਝ ਥੋੜਾ ਅੱਖਾਂ ਦੇ ਵਿੱਚ ਨੀਂਦ ਰੜਕਦੀ ਹੈ। ਸਿੰਘਾਂ ਨੇ ਪੁੱਛਿਆ, ਮਹਾਰਾਜ ਜੀ ਇਹ ਕੀ? ਕਹਿੰਦੇ ਭਾਈ ਕੀ ਕਰੀਏ, ਕਿਸੇ ਸਿੱਖ ਨੇ ਸਾਨੂੰ ਅੱਜ ਸਾਰੀ ਰਾਤ ਐਸੀ ਜਗ੍ਹਾ ਤੇ ਖੜਾ ਕਰ ਦਿੱਤਾ ਹੈ। ਹੁਣ ਧਾਹਾਂ ਮਾਰ ਕੇ ਰੋਣ ਲੱਗਿਆ, ਸਾਰੀ ਮਿੱਥਿਆ ਆਪ ਦੱਸੀ, ਮਹਾਰਾਜ ਜੀ ਮੈਨੂੰ ਬਖਸ਼ ਲਓ। ਕਿਉਂਕਿ ਇੱਕ ਕਵੀ ਲਿਖਦਾ ਹੈ, ਗੁਰੂ ਜੀ ਦੇ ਗੁਰੂ ਦੀ ਜੇ ਲੋੜ ਹੋਵੇ, ਗੁਰੂ ਵੀ ਅਜਿਹਾ ਹੋਵੇ ਜੈਸੇ ਦਸਮੇਸ਼ ਮਾਤਾ ਗੁਜਰੀ ਦੇ ਲਾਲ ਜੀ।
ਸਾਰੀ ਰਾਤ ਪਹਿਰਾ ਦੇਵੇ, ਆਪ ਚੌਕੀਦਾਰ ਹੋ ਕੇ ਪਾਪਾਂ ਵਾਲੀ ਅੱਗ ਚੋਂ ਲਏ ਸਿੱਖ ਨੂੰ ਨਿਕਾਲ ਜੀ। ਫਿਰ ਪਿਆਰਿਓ, ਗੁਰੂ ਸਦਾ ਅੰਗ ਸੰਗ ਰਹਿੰਦਾ ਹੈ। ਤੁਸੀਂ ਜਿੱਥੇ ਵੀ ਜਾਂਦੇ ਹੋ ਨਾ ਕਿਰਤ ਕਰਨ, ਚੌਪਈ ਸਾਹਿਬ ਦਾ ਪਾਠ ਕਰਕੇ ਜਾਇਆ ਕਰੋ। ਦੇਖੋ ਕਿੰਨੀਆਂ ਬਖਸ਼ਿਸ਼ਾਂ ਹੁੰਦੀਆਂ ਨੇ ਮਹਾਰਾਜ ਦੀਆਂ। ਆਪ ਪ੍ਰਤਪਾਲਣਾ ਕਰਦਾ ਸਭ ਜੀ, ਸੰਗ ਰਖਵਾਲਾ ਜੀ ਦੇ ਨਾਲ ਰਹਿ ਕੇ ਰੱਖਿਆ ਕਰਦਾ ਹੈ। ਹਰ ਦਿਨ ਰੈਣ ਕੀਰਤਨ ਗਾਈਐ, ਪਰ ਹਰ ਰੋਜ਼ ਸਵੇਰੇ ਸ਼ਾਮ ਗੁਰੂ ਨਾਲ ਜੁੜਿਆ ਕਰੋ, ਇਹਨੂੰ ਨਾ ਛੱਡਿਓ। ਜੇ ਗੁਰੂ ਤੋਂ ਬੇਮੁਖ ਹੋ ਗਏ ਫਿਰ ਕੁਝ ਨਹੀਂ ਜੇ ਮਿਲਣਾ। ਬਹੁੜ ਨਾ ਜੋਨੀ ਪਾਈਐ। ਜੇ ਦਿਨ ਰਾਤ ਆਪਾਂ ਗੁਰੂ ਗੁਰੂ ਕਰਾਂਗੇ ਫਿਰ ਜਨਮਾਂ ਜਨਮਾਂਤਰਾਂ ਦੇ ਗੇੜ ਵਿੱਚ ਨਹੀਂ ਪੈਣਾ, ਜੂਨਾਂ ਵਿੱਚ ਨਹੀਂ ਪੈਣਾ। ਜੇ ਦੇਵੈ ਪੁਰਖ ਵਿਧਾਤਾ ਹਰ ਰਸ ਨਹੀਂ ਜਾਤਾ। ਜਿਹਨੂੰ ਵਾਹਿਗੁਰੂ ਕਿਰਪਾ ਕਰ ਦੇਵੇ ਉਹੀ ਹਰ ਰਸ ਦਾ ਗੁਣ ਜਾਣਦਾ ਹੈ। ਜਮ ਕੰਕਰ ਨੇੜ ਨਾ ਆਇਆ, ਸੁਖ ਨਾਨਕ ਸ਼ਰਣੀ ਪਾਇਆ। ਫਿਰ ਉਹਨਾਂ ਦੇ ਨੇੜੇ ਜਮ ਕੰਕਰ ਜਮਦੂਤ ਨਹੀਂ ਆ ਸਕਦਾ। ਪ੍ਰਤਾਪ ਤੁਮਾਰਾ ਦੇਖ ਕੇ ਜਮਦੂਤ ਛੱਡ ਜਾਏ। ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਆਪਣੇ ਸੱਚੇ ਸੇਵਕ ਬਣਾ ਲੈਣ, ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਬਖਸ਼ਣ, ਦੁੱਖਾਂ ਕਲੇਸ਼ਾਂ ਦਾ ਨਾਸ, ਆਪਣੇ ਭਜਨ ਦਾ ਪ੍ਰਕਾਸ਼ ਕਰਨ। ਵਿਚਾਰਾਂ ਕਰਦਿਆਂ ਤੋਂ ਬਹੁਤ ਭੁੱਲਾਂ ਹੋ ਜਾਂਦੀ ਹੈ। ਅਣਜਾਣ ਬੱਚਾ ਸੇਵਕ ਜਾਣ ਕੇ ਗੁਰੂ ਔਰ ਸਾਧ ਸੰਗਤ ਬਖਸ਼ਣਾ ਆ ਰਿਹਾ ਹੈ, ਬਖਸ਼ ਲੈਣਾ, ਅੱਗੇ ਤੋਂ ਅਸੀਸ ਦੇਣੀ। ਸਤਿਗੁਰੂ ਜੀ ਕਿਰਪਾ ਕਰਨ, ਸੁੱਧ ਸਭ ਸਪਸ਼ਟ ਬਾਣੀ ਪੜ੍ਹਨ ਦਾ, ਵਿਚਾਰਾਂ ਕਰਨ ਦਾ ਬਲ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।